Batala ਸ਼ਹਿਰ ਦੇ ਵਿੱਚ ਖੜੇ ਆ ਜੀ, ਨਵਰਾਤਿਆਂ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਸੋ ਬਹੁਤ ਪੁਰਾਤਨ ਜਿਹੜਾ ਮੰਦਿਰ ਆ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪੁਰਾਤਨ ਮੰਦਿਰ ਆ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ ਕਾਲੀ ਦੁਆਰੇ ਮੰਦਿਰ ਦੀਆਂ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਆਪਾਂ ਗੱਲਬਾਤ ਵੀ ਕਰਾਂਗੇ ਪੰਡਤ ਜੀ ਨੇ, ਜਿਹੜੇ ਪੁਜਾਰੀ ਨੇ ਉੱਥੋਂ ਦੇ, ਕਿ ਕਿੱਦਾਂ ਦੇਖਦੇ ਨੇ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਆਪਾਂ ਪੰਡਤ ਜੀ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸੋ ਰਾਮ ਰਾਮ ਜੀ ਪੰਡਤ ਜੀ, ਕੀ ਨਾਮ ਜੇ?
ਮਨ ਗਗਨ।
ਪੰਡਤ ਜੀ, ਅੱਜ ਕਿੱਦਾਂ ਦੇਖਦੇ ਹੋ ਕਿ ਰਾਤ ਤੋਂ ਹੀ ਜਿਹੜੀਆਂ ਸੰਗਤਾਂ ਉਹ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ?
ਦੇਖੋ ਜੀ, ਇਹ ਨਵਰਾਤਰੇ ਜਿਹੜੇ ਆ, ਇਹਨਾਂ ਦਾ ਉਤਸ਼ਾਹ ਲੋਕਾਂ ਵਿੱਚ ਬਹੁਤ ਜ਼ਿਆਦਾ, ਕਿਉਂਕਿ ਇਹ ਸਾਡੇ ਹਿੰਦੂ ਵਰਸ਼ ਦਾ ਨਵਾਂ ਵਰਸ਼ ਨੂੰ ਮੰਨਿਆ ਜਾਂਦਾ।
ਜੀ।
ਅੱਜ ਤੋਂ ਪਹਿਲਾ ਦਿਨ ਹੈ ਸਾਲ ਦਾ ਔਰ ਇਹਦੇ ਵਿੱਚ ਲੈ ਕੇ ਸਾਡੇ ਹਿੰਦੂਆਂ ਨੂੰ ਬਹੁਤ ਉਤਸ਼ਾਹ ਹੈ।
ਜੀ। ਜੀ।
ਇਹਦੇ ਵਿੱਚ ਹੀ ਸਾਡੇ ਰਾਮ ਜਨਮ ਭੂਮੀ ਦੀ ਇਸ ਵਾਰੀ ਉੱਥੇ ਰਾਮ ਜੀ ਦਾ ਜਨਮ ਦਿਨ ਵੀ ਇਹੀ ਨਵਰਾਤਰਿਆਂ 'ਚ ਆਉਂਦਾ ਹੈ, ਨੌਮੀ ਵਾਲੇ ਦਿਨ, ਰਾਮ ਨੌਮੀ ਵਿੱਚ।
ਜੀ ਜੀ ਜੀ।
ਤੇ ਉਸ ਨੂੰ ਲੈ ਕੇ ਇਸ ਸਾਲ ਵਿੱਚ ਭਗਤਾਂ ਤੇ ਬਹੁਤ ਉਤਸ਼ਾਹ ਹੈ ਔਰ ਸਵੇਰ ਤੋਂ ਲੋਕਾਂ ਦਾ ਤਾਂਤਾ ਲੱਗਾ ਹੋਇਆ ਹੈ।
ਜੀ। ਇਹ ਪੰਡਤ ਜੀ, ਪਹਿਲਾ ਨਵਰਾਤਾ ਕਿਹਦਾ ਤੇ ਕਿੰਨੇ ਨਵਰਾਤੇ ਹੁੰਦੇ ਚੇਤ ਦੇ ਨਰਾਤੇ ਤੇ ਕਿੰਨੀ ਕੁ ਕਿਰਪਾ ਹੁੰਦੀ ਪ੍ਰਮਾਤਮਾ ਦੀ, ਮਾਤਾ ਰਾਣੀ ਦੀ, ਦੱਸਿਓ ਜਰਾ।
ਤੇ ਨੌ ਨਵਰਾਤਰੇ ਹੁੰਦੇ ਨੇ, ਉਹ ਵੀ ਨਵ ਦੁਰਗਾ ਦੇ ਨੌ ਸਰੂਪ ਨੇ ਔਰ ਨੌ ਦੇ ਨੌ ਸਰੂਪਾਂ ਨੂੰ ਪ੍ਰਤੇਕ ਦਿਨ ਇੱਕ ਨਵਰਾਤਰਾ ਮੰਨਿਆ ਜਾਂਦਾ।
ਜੀ। ਜੀ।
ਅੱਜ ਪ੍ਰਥਮ ਨਵਰਾਤਰਾ ਮਾਤਾ ਸ਼ੈਲਪੁੱਤਰੀ ਦਾ ਦਿਨ ਹੈ।
ਜੀ।
ਇੱਦਾਂ ਹੀ ਕੱਲ੍ਹ ਦੂਸਰਾ ਨਵਰਾਤਰਾ ਬ੍ਰਹਮਚਾਰੀ, ਤੀਸਰਾ ਚੰਦਰਘੰਟਾ, ਚੌਥਾ ਕਾਸ਼ਮੰਡ। ਇੱਦਾਂ ਹੀ ਨੌ ਦੇਵੀਆਂ ਸਾਡੀਆਂ ਜਿਹੜੀਆਂ ਹੈਗੀਆਂ, ਨੌ ਦੇ ਨੌ ਨਵਰਾਤਰੇ ਪ੍ਰਤੇਕ ਦੇਵੀ ਨੂੰ ਸਮਰਪਿਤ ਹੈ।
ਜੀ। ਸੋ ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਤੇ ਕਿੰਨਾ ਕੁ ਪੁਰਾਤਨ ਮੰਦਿਰ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਲਗਭਗ 450 ਸਾਲ ਅੰਦਾਜ਼ਨ ਮੰਦਿਰ ਪੁਰਾਣਾ ਹੈ ਔਰ ਇਸ ਵਕਤ ਮੈਂ ਪਰਿਵਾਰ ਦੀ ਨੌਵੀਂ ਪੀੜ੍ਹੀ ਇੱਥੇ ਬੈਠੀ।
ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਪਹਿਲੇ ਨਵਰਾਤੇ ਦੀਆਂ ਵੀ, ਨਵ ਵਰਸ਼ ਦੀਆਂ ਵੀ ਜਿਹੜੀਆਂ, ਕੀ ਕਹਿਣਾ ਚਾਹੁੰਦੇ ਸੰਗਤਾਂ?
ਅਸੀਂ ਸੰਗਤ ਨੂੰ ਅੱਜ ਪਹਿਲੇ ਨਵਰਾਤਰੇ ਜੋ ਨਵ ਵਰਸ਼ ਦੀ ਸਭ ਤੋਂ ਪਹਿਲੇ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਰਿਆਂ ਅੱਗੇ ਅਪੀਲ ਵੀ ਬੇਨਤੀ ਕਰਦੇ ਕਿ ਆਪਣੇ ਜਿੱਥੇ ਜਿੱਥੇ ਵੀ ਦੇਵੀ ਦਾ ਮੰਦਿਰ ਹੈ, ਉੱਥੇ ਨਵਰਾਤਰਿਆਂ ਤੇ ਆਪਣੀ ਹਾਜ਼ਰੀ ਲਵਾਉਣ ਔਰ ਪੂਜਾ ਪਾਠ ਕਰਨ। ਇਹਦਾ ਕੀਤਾ ਹੋਇਆ ਪੂਜਾ ਪਾਠ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ।
ਸੋ ਹੋਰ ਵੀ ਭਗਤ ਜਨ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਪਹਿਲਾ ਨਵਰਾਤਾ ਹੈ ਤੇ ਸਵੇਰ ਤੋਂ ਹੀ ਜਿਹੜੀਆਂ ਏ 4 ਵਜੇ ਤੋਂ ਸੰਗਤਾਂ ਜਿਹੜੀਆਂ ਦਰਬਾਰ ਆ ਰਹੀਆਂ ਨੇ ਤੇ ਪਹਿਲੇ ਨਵਰਾਤੇ ਦੀ ਜਿਹੜੀ ਪੂਜਾ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਸਾਡੇ ਹਿੰਦੂ ਧਰਮ ਦੇ ਵਿੱਚ ਨਵ ਵਰਸ਼ ਦੀ ਵੀ ਵਰਸ਼ ਵੀ ਜਿਹੜਾ ਅੱਜ ਚੜ੍ਹ ਚੁੱਕਿਆ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ। ਸੋ ਜੈ ਮਾਤਾ ਦੀ ਜੀ। ਜੈ ਮਾਤਾ ਦੀ। ਕੀ ਨਾਮ ਜੀ?
ਸਰ, ਕਮਲ ਕੁਮਾਰ।
ਸੋ ਕਿੱਦਾਂ ਦੇਖਦੇ ਹੋ ਜੀ, ਅੱਜ ਨਵਰਾਤੇ ਦੀ ਜਿਹੜੀ ਪਹਿਲੇ ਨਵਰਾਤਾ ਤੇ ਪੂਜਾ ਸ਼ੁਰੂ ਹੋ ਚੁੱਕੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਜੇਕਰ ਗੱਲ ਕਰੀਏ ਨਵਰਾਤਰਾ, ਤੁਹਾਨੂੰ ਮੈਂ ਆਵਾਜ਼ ਤੁਹਾਨੂੰ ਜਿਹੜੀ ਹੈ ਗੂੰਜ ਰਹੀ ਹੈਗੀ ਤੇ ਅਸੀਂ ਇਸ ਵੇਲੇ ਪ੍ਰਾਚੀਨ ਬਟਾਲੇ ਦੇ ਕਾਲੀ ਦਵਾਰ ਮੰਦਿਰ ਵਿਖੇ ਖੜੇ ਹਾਂ।
ਜੀ। ਜੀ।
ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਰੋਜ਼ਾਨਾ ਹੀ ਜਿਹੜਾ ਆ ਕਾਫੀ ਤਾਦਾਦ ਵਿੱਚ ਲੋਕ ਆਉਂਦੇ ਨੇ। ਅੱਜ ਨਵਰਾਤਿਆਂ ਦੇ ਕਾਰਨ ਤਕਰੀਬਨ ਜਿਹੜਾ ਹਜ਼ਾਰਾਂ ਹੀ ਲੋਕ ਮੱਥਾ ਟੇਕ ਚੁੱਕੇ ਨੇ ਇੱਥੇ।
ਜੀ।
ਸੋ ਮੈਂ ਵੀ ਹੁਣ ਮੱਥਾ ਜਸਟ ਟੇਕ ਕੇ ਬਾਹਰ ਆਇਆ ਹੀ ਹਾਂ।
ਜੀ।
ਸੋ ਮੈਨੂੰ ਕਾਫੀ ਖੁਸ਼ੀ ਹੁੰਦੀ ਹੈ ਸਾਡੇ ਧਰਮ ਦੇ ਨਾਲ ਜਿਹੜੀਆਂ ਚੀਜ਼ਾਂ ਆ, ਤਾਂ ਕਾਫੀ ਲੋਕ ਜਨ ਇੱਥੇ ਜਨ ਜਿਹੜਾ ਅਸੀਂ ਕਹੀਏ ਇੱਕ ਵੱਡਾ ਸੈਲਾਬ ਇੱਥੇ ਆਇਆ ਦਾ ਵਾ। ਸੋ ਧਰਮ ਦੇ ਨਾਲ ਜਿਹੜੀਆਂ ਜੁੜੀਆਂ ਨੇ, ਕਾਫੀ ਚੰਗਾ ਲੱਗਾ ਆ ਕੇ।
ਸੋ ਕਿੱਦਾਂ ਦੇਖਦੇ ਹੋ, ਬੜਾ ਪੁਰਾਤਨ ਮੰਦਿਰ ਹੈ, ਸਾਰੇ ਨਤਮਸਤਕ ਹੁੰਦੇ ਨੇ ਤੇ ਅੱਜ ਨਵ ਵਰਸ਼ ਦੀ ਵੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਨਵਰਾਤਿਆਂ ਦੀ ਵੀ ਜਿਹੜੀ ਹੈ ਪੂਜਾ ਸ਼ੁਰੂ ਹੋ ਚੁੱਕੀ ਹੈ। ਨੌ ਨਵਰਾਤੇ ਕਹਿੰਦੇ ਨੇ ਕਿ ਮਤਲਬ ਕਿ ਚੇਤ ਦੇ ਨਰਾਤੇ ਨੇ, ਕੀ ਕਹਿਣਾ ਚਾਹੁੰਦੇ?
ਸਰ, ਜੇਕਰ ਗੱਲ ਕਰੀਏ ਕਿ ਚੁਣਾਵ ਦਾ ਮਾਹੌਲ ਵੀ ਹੈ ਤੇ ਇੱਥੇ ਮਾਤਾ ਕਾਲੀ ਦੁਆਰ ਦੇ ਮੰਦਿਰ ਆਏ ਬਿਨਾਂ ਜਾਂ ਨਤਮਸਤਕ ਹੋਏ ਬਿਨਾਂ, ਮਾਤਾ ਦਾ ਆਸ਼ੀਰਵਾਦ ਲਏ ਬਿਨਾਂ ਕਿਸੇ ਵੀ ਚੀਜ਼ ਸਫਲ ਨਹੀਂ ਹੁੰਦੀ। ਸੋ ਅਸੀਂ ਵੀ ਸਾਡੀ ਮਨੋਕਾਮਨਾ ਆ ਲੋਕਾਂ ਦੀਆਂ, ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਮੇਲ ਫੀਮੇਲ, ਜਿਹੜੀਆਂ ਔਰਤਾਂ, ਬੰਦੇ, ਵਿਅਕਤੀ, ਸਾਰੇ ਲੋਕ ਆਉਂਦੇ ਨੇ ਤੇ ਆਪਣੀ ਜਿਹੜੀਆਂ ਮੰਨਤਾਂ ਮੰਗਦੇ ਨੇ। ਸੋ ਕਾਫੀ ਇੱਕ ਪ੍ਰਾਚੀਨ ਮੰਦਿਰ ਹੈ, ਕਾਫੀ ਜ਼ਿਆਦਾ ਇਹ ਕਹੀਏ ਤੇ ਦੈਵੀ ਸ਼ਕਤੀਆਂ ਵਾਲਾ ਮੰਦਿਰ ਹੈ। ਜੋ ਵੀ ਆਪਣੀ ਇੱਥੇ ਚੰਗੀ ਨੀਅਤ ਤੇ ਸਾਫ਼ ਨੀਅਤ ਦੇ ਨਾਲ ਇੱਕ ਵਾਰੀ ਇੱਥੇ ਮੱਥਾ ਟੇਕਣ ਆਉਂਦਾ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਸੋ ਇਹੀ ਲੋਕਾਂ ਦੇ ਵਿੱਚ ਵਿਸ਼ਵਾਸ ਹੈ, ਤਾਂ ਹੀ ਲੋਕ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ ਰੋਜ਼ਾਨਾ ਹੀ।
ਸੋ ਕੀ ਕਹਿਣਾ ਚਾਹੁੰਦੇ ਹੋ ਨਵਰਾਤਿਆਂ ਦੀਆਂ, ਕੀ ਸੰਗਤਾਂ ਨੂੰ ਵਧਾਈਆਂ ਦੇਣਾ ਚਾਹੁੰਦੇ ਹੋ? ਅੱਜ ਪਹਿਲਾ ਨਵਰਾਤਰਾ ਹੈ।
ਮੇਰੇ ਵੱਲੋਂ ਤਾਂ ਸਾਰੇ ਹੀ ਜਿਹੜੇ ਵੀ ਦੇਸ਼ ਵਿਦੇਸ਼ ਵਿੱਚ ਵਸਦੇ ਜਿਹੜੇ ਲੋਕ ਨੇ, ਉਹਨਾਂ ਸਾਰਿਆਂ ਨੂੰ ਨਵਰਾਤਿਆਂ ਦੀ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਇਹੀ ਕਹੂੰਗਾ ਕਿ ਆਪਣੇ ਸਨਾਤਨ ਧਰਮ ਦੇ ਨਾਲ ਜੁੜੀਏ, ਚੰਗੀ ਵਿਚਾਰਧਾਰਾ ਲੈ ਕੇ ਅੱਗੇ ਆਈਏ, ਪੰਜਾਬ ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਅਖੰਡਤਾ ਪ੍ਰਭੂਸੱਤਾ ਜਿਹੜੀ ਬਣਾ ਕੇ ਰੱਖੀਏ, ਏਕਤਾ ਬਣਾ ਰੱਖੀਏ, ਭਾਈਚਾਰੇ ਵਿਚਾਰ ਜਿਹੜੀ ਆ ਉਹ ਇਕੱਠੇ ਰਹੀਏ, ਇਕੱਠੇ ਹੋ ਕੇ ਰਹੀਏ ਤਾਂ ਕਿ ਜਿਹੜਾ ਸਾਰਾ ਦੇਸ਼ ਆ ਇੱਕ ਸਫਲ ਤਰੀਕੇ ਨਾਲ ਅੱਗੇ ਵੱਧ ਸਕੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫਿਰ ਮੰਦਿਰ ਦੀਆਂ ਕਿ ਕਿੱਦਾਂ ਸਵੇਰ ਤੋਂ ਹੀ ਜਿਹੜਾ ਹੈ 4 ਵਜੇ ਤੋਂ ਹੀ ਐਦਾਂ ਜਿਹੜਾ ਹੈ ਉਹ ਭਗਤਾਂ ਦਾ ਜਿਹੜਾ ਤਾਂਤਾ ਲੱਗਿਆ ਹੋਇਆ ਹੈ। ਸੋ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਹੋਰ ਜਿਹੜੇ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ, ਗੱਲਬਾਤ ਕਰਾਂਗੇ ਕੀ ਕਹਿਣਾ। ਜੈ ਮਾਤਾ ਦੀ। ਕੀ ਨਾਮ ਜੀ? ਨਾਮ ਦੱਸ ਦਿਓ ਆਪਣਾ। ਤੁਸੀਂ ਵੀ ਨਤਮਸਤਕ ਹੋਣ ਵਾਸਤੇ ਆਏ ਹੋ। ਸੋ ਅੱਜ ਪਹਿਲਾ ਨਰਾਤਾ ਹੈ, ਸਵੇਰ ਤੋਂ ਹੀ ਜਿਹੜੀ ਸੰਗਤਾਂ ਆ ਰਹੀ, ਕੀ ਕਹਿਣਾ ਚਾਹੁੰਦੇ ਹੋ?
ਬਸ ਮਾਤਾ ਰਾਣੀ ਦੇ ਦਰਬਾਰ 'ਚ ਆਇਆ, ਹਾਜ਼ਰੀ ਭਰਨ, ਮਨ ਦੀ ਮੁਰਾਦਾਂ ਪੂਰੀਆਂ ਕਰਨ, ਸਭ ਦੀਆਂ ਆਪਣੇ ਆਪ ਬੁਲਾਉਂਦੀ ਹੈ ਸਾਨੂੰ, ਬਸ ਅਸੀਸ ਲੈਣ ਆਏ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਮਾਤਾ ਰਾਣੀ ਕਿਰਪਾ ਕਰਦੀ ਏ ਤਾਂ ਅਸੀਂ ਵੀ ਦਰਬਾਰ ਪਹੁੰਚਦੇ ਹਾਂ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੇ ਹਾਂ। ਤਾਂ ਬੜੀ ਕਿਰਪਾ ਏ, ਪੁਰਾਤਨ ਮੰਦਿਰ ਹੈ, ਪੁਰਾਤਨ ਮੰਦਿਰ ਹੈ ਮਾਂ ਕਾਲੀ ਦੁਆਰੇ ਦਾ, ਬਟਾਲੇ ਸ਼ਹਿਰ ਦੇ ਵਿੱਚ ਮੰਦਿਰ ਹੈ। ਸੋ ਅੱਜ ਸਵੇਰ ਤੋਂ ਹੀ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਕਾਲੀ ਦੁਆਰੇ ਮੰਦਿਰ ਦੇ ਵਿੱਚ, ਸਵੇਰੇ 4 ਵਜੇ ਤੋਂ ਜਿਹੜੀਆਂ ਨੇ ਰੌਣਕਾਂ ਲੱਗੀਆਂ ਹੋਈਆਂ ਨੇ, ਐਦਾਂ ਹੀ ਲੋਕ ਜਿਹੜੇ ਨੇ ਪੂਜਾ ਕਰਨ ਪਹੁੰਚ ਰਹੇ ਨੇ। ਅੱਜ ਜਿਹੜਾ ਹੈ ਪਹਿਲੇ ਨਵਰਾਤੇ ਦੇ ਜ਼ਰੀਏ ਸ਼ੁਰੂਆਤ ਹੋ ਚੁੱਕੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਘਰ ਬੈਠੀਆਂ ਸੰਗਤਾਂ ਨੇ ਉਹ ਵੀ ਜਿਹੜਾ ਹੈ ਇੱਥੇ ਨਤਮਸਤਕ ਹੋਣ ਤਾਂ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੁਰ, ਗੁਰਦਾਸਪੁਰ।